ਇੱਕ ਗੱਲ ਤੁਹਾਨੂੰ ਹੋਰ ਦੱਸਣਾ ਚਾਹੁੰਦੀ ਆ ਵੀ ਸਾਰੇ ਬਚ ਕੇ ਰਹੋ, ਜਿਹੜੀ ਅਕਾਲੀ ਦਲ ਪਾਰਟੀ ਹੈ ਨਾ, ਇਹ ਲੁਟੇਰਿਆਂ ਦੀ ਪਾਰਟੀ ਹੈ ਮੇਰੇ ਭਰਾਵੋ। ਤੇ ਹੋ ਸਕਦਾ ਵਿੱਚੋਂ ਕੋਈ ਉੱਠ ਕੇ ਇਹ ਵੀ ਕਹਿ ਦੇ ਵੀ ਮੇਰੇ ਤੋਂ ਵੀ ਰੋਜ਼ੀ ਬਰਕੰਦੀ ਨੇ ਲੱਖ ਰੁਪਈਆ ਲਿਆ ਸੀ ਵੀਰੇ, ਫਲਾਣੇ ਤੋਂ ਵੀ ਲਿਆ ਸੀ, ਦਸ ਹਜ਼ਾਰ ਲਿਆ ਸੀ, ਪੰਜਾਹ ਹਜ਼ਾਰ ਲਿਆ ਸੀ। ਮੈਂ ਤੁਹਾਡੇ ਸਾਹਮਣੇ ਬਿਨਾਂ ਡਰੇ ਕਹਿਣੀ ਹੈ ਵੀ ਰੋਜ਼ੀ ਬਰਕੰਦੀ ਨੇ ਮੇਰਾ ਦਸ ਲੱਖ ਰੁਪਈਆ ਅੱਜ ਵੀ ਦੇਣਾ।
ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਅਤੇ ਮੈਂ ਹਾਂ SATNAM SINGH. ਲੋਕ ਸਭਾ ਜ਼ਿਲ੍ਹਾ ਫਿਰੋਜ਼ਪੁਰ ਚੋਣਾਂ ਵਿੱਚ ਆਪਣੀ ਕਿਸਮਤ ਅਜਮਾ ਰਹੇ ਕਾਂਗਰਸੀ ਉਮੀਦਵਾਰ ਸ਼ੇਰ ਸਿੰਘ ਘੁਬਾਇਆ ਵਾਸਤੇ ਉਹਨਾਂ ਦੇ ਬੇਟੇ ਦਵਿੰਦਰ ਸਿੰਘ ਘੁਬਾਇਆ ਵੱਲੋਂ ਮੰਗੀਆਂ ਵੋਟਾਂ ਅਤੇ ਕੀਤਾ ਗਿਆ ਚੋਣ ਪ੍ਰਚਾਰ। ਵੀਹ ਸੌ ਚੌਵੀ ਨੂੰ ਹੋਣ ਵਾਲੀਆਂ ਲੋਕ ਸਭਾ ਚੋਣਾਂ ਵਿੱਚ ਕਾਂਗਰਸ ਪਾਰਟੀ ਵੱਲੋਂ ਜ਼ਿਲ੍ਹਾ ਫਿਰੋਜ਼ਪੁਰ ਤੋਂ ਆਪਣੀ ਕਿਸਮਤ ਅਜਮਾ ਰਹੇ ਸਾਬਕਾ ਮੈਂਬਰ ਪਾਰਲੀਮੈਂਟ ਸ਼ੇਰ ਸਿੰਘ ਘੁਬਾਇਆ ਵਾਸਤੇ ਉਹਨਾਂ ਦੇ ਬੇਟੇ ਸਾਬਕਾ ਵਿਧਾਇਕ ਦਵਿੰਦਰ ਸਿੰਘ ਘੁਬਾਇਆ ਵੱਲੋਂ ਪਿੰਡ ਮਰਾੜ ਕਲਾਂ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਵਿਖੇ ਕੀਤਾ ਕਾਫਲੇ ਸਮੇਤ ਚੋਣ ਪ੍ਰਚਾਰ ਅਤੇ ਮੰਗੀਆਂ ਵੋਟਾਂ ਅਤੇ ਉਹਨਾਂ ਦੇ ਪਾਰਟੀ ਵਰਕਰਾਂ ਨੇ ਅਕਾਲੀਆਂ ਨੂੰ ਲਾਏ ਸਿਆਸੀ ਤੜਕੇ। ਸਾਬਕਾ ਵਿਧਾਇਕ ਤੋਂ ਦਸ ਲੱਖ ਲੈਣ ਦੀ ਵੀ ਗੱਲ ਆਖੀ। ਇੱਕ ਮਹਿਲਾ ਵਰਕਰ ਵੱਲੋਂ ਸ਼੍ਰੋਮਣੀ ਅਕਾਲੀ ਦਲ ਬਾਦਲ ਪਾਰਟੀ ਨੂੰ ਠੱਗਾਂ ਦੀ ਪਾਰਟੀ ਹੋਣ ਦੀ ਗੱਲ ਵੀ ਆਖੀ। ਇਹ ਸਿਆਸੀ ਸਟੇਜ ਅਤੇ ਸਮਾਗਮ ਪਿੰਡ ਮਰਾੜ ਕਲਾਂ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੀ ਕਾਂਗਰਸੀ ਮਹਿਲਾ ਸਰਪੰਚ ਦੇ ਪਤੀ ਬਲਜੀਤ ਸਿੰਘ ਦੇ ਘਰ ਵਿੱਚ ਲਗਾਈ ਗਈ ਪਾਰਟੀ ਵਰਕਰਾਂ ਵੱਲੋਂ। ਇਹ ਸਮਾਗਮ ਵਿੱਚ ਇੱਕ ਦਰਜਨ ਪੰਚ ਸਰਪੰਚਾਂ ਵੱਲੋਂ ਸ਼ਮੂਲੀਅਤ ਕੀਤੀ ਗਈ ਅਤੇ ਪਾਰਟੀ ਵਰਕਰਾਂ ਵੱਲੋਂ ਜ਼ਰੂਰਤ ਤੋਂ ਵੱਧ ਸਿਆਸੀ ਸਹਿਯੋਗ ਅਤੇ ਸਿਆਸੀ ਸਹਿਯੋਗ ਦੇਣ ਦਾ ਭਰੋਸਾ ਦਿੱਤਾ। ਇਸ ਸਮੇਂ ਸਾਬਕਾ ਵਿਧਾਇਕ ਬੀਬੀ ਕਰਨ ਕੌਰ ਬਰਾੜ, ਭੀਨਾ ਬਰਾੜ ਅਤੇ ਵੱਡੀ ਗਿਣਤੀ ਵਿੱਚ ਪਾਰਟੀ ਵਰਕਰਾਂ ਨੇ ਪਾਰਟੀ ਵੱਲੋਂ ਕੀਤੇ ਕੰਮਾਂ ਦੀ ਚਰਚਾ ਵੀ ਕੀਤੀ। ਪਿੰਡ ਮਰਾੜ ਕਲਾਂ ਤੋਂ ਪੱਤਰਕਾਰ ਪ੍ਰਦੀਪ ਕੁਮਾਰ ਦੀ ਵਿਸ਼ੇਸ਼ ਰਿਪੋਰਟ। ਧੰਨਵਾਦ।
ਅਕਾਲੀ ਦਲ ਦੇ ਵਿੱਚ ਕੰਮ ਕਰਦੇ ਹੋਇਆਂ ਦੇਖਿਆ ਤੇ ਤੁਸੀਂ ਇਹ ਵੀ ਭਲੀ ਭਾਂਤੀ ਜਾਣਦੇ ਹੋ ਕਿ ਮੈਂ ਅਕਾਲੀ ਦਲ ਦੇ ਵਿੱਚ ਕਿੰਨਾ ਕੰਮ ਕੀਤਾ। ਮੇਰਾ ਬੇਟਾ ਉਸ ਟਾਈਮ ਜੀ ਅੱਠ ਮਹੀਨਿਆਂ ਦਾ ਬੇਟਾ ਸੀ ਜਦੋਂ ਮੈਂ ਰੋਜ਼ੀ ਬਰਕੰਦੀ ਲਈ ਘਰ ਘਰ ਵੜ ਕੇ ਵੋਟ ਮੰਗੀ ਤੇ ਪਿੰਡ ਕਾਨੇਵਾਲੀ ਤੋਂ ਇੱਕ ਸੌ ਵੀਹ ਵੋਟਾਂ ਪੈਂਦੀਆਂ ਹੁੰਦੀਆਂ ਸੀ ਰੋਜ਼ੀ ਨੂੰ, ਤੇ ਇਸ ਨਵਦੀਪ ਕੌਰ ਸੰਧੂ ਨੇ ਇੱਕ ਹਜ਼ਾਰ ਸਤੱਤਰ ਵੋਟ ਉਹਨੂੰ ਪੋਲ ਕਰਾਈ ਸੀ ਕਾਨੇਵਾਲੀ ਪਿੰਡ ਤੋਂ। ਤੇ ਤੁਸੀਂ ਆਪ ਹਿਸਾਬ ਲਾ ਲਓ ਵੀ ਜੇ ਮੇਰੀ ਉਸ ਪਾਰਟੀ 'ਚ ਕਦਰ ਨਹੀਂ ਨਾ ਪਈ ਤੇ ਇੱਕ ਆਮ ਵਰਕਰ ਦੀ, ਇੱਕ ਡੈਜ਼ਿਗਨੇਟਰ ਹੋਣ ਦੇ ਨਾਤੇ ਮੈਂ ਮਤਲਬ ਮੈਨੂੰ ਮੀਤ ਪ੍ਰਧਾਨ ਬਣਾਇਆ ਸੀ ਇਹਨਾਂ ਨੇ ਜ਼ਿਲ੍ਹੇ ਦਾ। ਉਸ ਤੋਂ ਬਾਅਦ ਮੈਂ ਸਟੇਟ ਦੇ ਵਿੱਚ ਬਹੁਤ ਕੰਮ ਕੀਤਾ। ਮੈਨੂੰ ਅੱਠ ਸਾਲ ਲਗਾਤਾਰ ਮੈਂ ਅਕਾਲੀ ਦਲ ਲਈ ਬੜਾ ਕੰਮ ਕੀਤਾ, ਪਰ ਮੇਰੀ ਕਦਰ ਇੱਕ ਪਰਸੈਂਟ ਵੀ ਅਕਾਲੀ ਦਲ 'ਚ ਮੇਰੇ ਵੀਰੋ ਨਹੀਂ ਪਈ।
ਇੱਕ ਗੱਲ ਤੁਹਾਨੂੰ ਹੋਰ ਦੱਸਣਾ ਚਾਹੁੰਦੀ ਆ ਵੀ ਸਾਰੇ ਬਚ ਕੇ ਰਹੋ, ਜਿਹੜੀ ਅਕਾਲੀ ਦਲ ਪਾਰਟੀ ਹੈ ਨਾ, ਇਹ ਲੁਟੇਰਿਆਂ ਦੀ ਪਾਰਟੀ ਹੈ ਮੇਰੇ ਭਰਾਵੋ। ਤੇ ਹੋ ਸਕਦਾ ਵਿੱਚੋਂ ਕੋਈ ਉੱਠ ਕੇ ਇਹ ਵੀ ਕਹਿ ਦੇ ਵੀ ਮੇਰੇ ਤੋਂ ਵੀ ਰੋਜ਼ੀ ਬਰਕੰਦੀ ਨੇ ਲੱਖ ਰੁਪਈਆ ਲਿਆ ਸੀ ਵੀਰੇ, ਫਲਾਣੇ ਤੋਂ ਵੀ ਲਿਆ ਸੀ, ਦਸ ਹਜ਼ਾਰ ਲਿਆ ਸੀ, ਪੰਜਾਹ ਹਜ਼ਾਰ ਲਿਆ ਸੀ। ਮੈਂ ਤੁਹਾਡੇ ਸਾਹਮਣੇ ਬਿਨਾਂ ਡਰੇ ਕਹਿਣੀ ਹੈ ਵੀ ਰੋਜ਼ੀ ਬਰਕੰਦੀ ਨੇ ਮੇਰਾ ਦਸ ਲੱਖ ਰੁਪਈਆ ਅੱਜ ਵੀ ਦੇਣਾ, ਠੀਕ ਹੈ? ਮੈਂ ਤੁਹਾਨੂੰ ਸਿਰਫ ਇਹੀ ਬੇਨਤੀ ਕਰਦੀ ਹਾਂ ਕਿ ਸਿਰਫ ਤੁਸੀਂ ਕਾਂਗਰਸ ਨੂੰ ਮੌਕਾ ਇੱਕ ਵਾਰ, ਲਾਸਟ ਟਾਈਮ ਤੁਸੀਂ ਵੋਟ ਪਾ ਕੇ ਦੇਖੋ ਘੁਬਾਇਆ ਸਾਹਿਬ ਨੂੰ। ਉਹ ਬਹੁਤ ਹੀ ਨੇਕ ਇਨਸਾਨ ਹੈ, ਉਹ ਆਪਣੇ ਵਿੱਚੋਂ ਉੱਠੇ ਹੋਏ ਇਨਸਾਨ ਹੈ, ਉਹ ਮੁਸੀਬਤਾਂ ਦਾ ਸਾਹਮਣਾ।
ਇੱਕ ਨਾਲ ਅਫਸੋਸ ਕੀਤਾ, ਕਿਸੇ ਨੂੰ ਮੁਆਵਜ਼ਾ ਦਿੱਤਾ ਟੱਬਰ 'ਚ, ਕਿਸੇ ਨਾਲ ਗੱਲ ਵੀ ਕੀਤੀ ਜਦ ਅੰਦੋਲਨ ਚੱਲੇ? ਆ ਹੁਣ ਸ਼ੰਭੂ ਬਾਰਡਰ ਦੇ ਉੱਤੇ ਜਦ ਸਾਡੇ ਕਿਸਾਨ ਇਕੱਠੇ ਹੋਏ ਦਿੱਲੀ ਜਾਣ ਨੂੰ, ਬੀਜੇਪੀ ਦੀ ਹਰਿਆਣਾ ਦੀ ਸਰਕਾਰ ਨੇ ਪੰਜਾਬ ਦੇ ਸੂਬੇ ਦੇ ਅੰਦਰ ਆ ਕੇ ਗੋਲੀਆਂ ਚਲਾਈਆਂ। ਤੇ ਭਗਵੰਤ ਮਾਨ ਜੀ, ਤੁਸੀਂ ਮੁੱਖ ਮੰਤਰੀ ਪੰਜਾਬ, ਤੁਸੀਂ ਕੋਈ ਰੌਲਾ ਪਾਇਆ? ਸੋਚਣ ਵਾਲੀ ਗੱਲ ਹੈ। ਜੇ ਅਸੀਂ ਮੋਦੀ ਨੂੰ ਕੱਢਦੇ ਹਾਂ ਤੇ ਪੰਜਾਬ ਬਚਦਾ ਹੈ। ਤੇ ਸਾਡਾ ਨਾਰਾ ਇਹੀ ਹੋਣਾ ਚਾਹੀਦਾ ਹੈ, ਮੋਦੀ ਭਜਾਓ, ਪੰਜਾਬ ਬਚਾਓ। ਕਿਸਾਨਾਂ ਦੇ ਲਈ ਸਭ ਤੋਂ ਗੰਦਾ ਬੰਦਾ ਨਰਿੰਦਰ ਮੋਦੀ। ਦਸ ਦਿਨ ਰਹਿ ਗਏ ਨੇ, ਦਸ ਦਿਨਾਂ ਤੋਂ ਬਾਅਦ ਪਹਿਲੀ ਤਰੀਕ ਨੂੰ ਆਪਣੀ ਇਲੈਕਸ਼ਨ ਆ ਗਈ। ਇਸ ਇਲੈਕਸ਼ਨ ਦੇ ਵਿੱਚ ਆਪਾਂ ਜੇ ਸ਼ੇਰ ਸਿੰਘ ਘੁਬਾਇਆ ਜੀ ਨੂੰ ਪੰਜੇ ਦਾ ਬਟਨ ਦਬਾ ਕੇ ਆਪਣਾ ਐਮਪੀ ਬਣਾਉਂਦੇ ਹੈ, ਮੈਨੂੰ ਪੂਰੀ ਪੂਰੀ ਤਸੱਲੀ ਹੈ ਕਿ ਸਾਡੀ ਸਰਕਾਰ ਬਣਨੀ ਹੈ। ਇਹ ਤੀਜੀ ਵਾਰੀ ਬਣਨਗੇ ਐਮਪੀ। ਇਸ ਹੋ ਸਕਦਾ ਲੋਟਰੀ ਲੱਗ ਜਾਏ ਕਿ ਸਾਡੇ ਐਮਪੀ ਨੂੰ ਕੋਈ ਚੰਗਾ ਪੋਸਟ ਮਿਲ ਜਾਏ ਤੇ ਫਿਰ ਸਾਨੂੰ ਬਹੁਤ ਫਾਇਦਾ ਹੋਊਗਾ। ਘੁਬਾਇਆ ਸਾਹਿਬ ਬਹੁਤ ਸੌਖੇ ਮਿਲਦੇ ਨੇ ਤੇ ਮੈਂ ਤੁਹਾਨੂੰ ਸਾਰਿਆਂ ਨੂੰ ਇਸੇ ਲਈ ਗੁਜ਼ਾਰਿਸ਼ ਕਰਦੀ ਹਾਂ ਕਿ ਹੱਥ ਜੋੜ ਕੇ ਮੇਰੀ ਬੇਨਤੀ ਹੈ, ਇਸ ਵਾਰੀ ਆਪਾਂ ਕੋਈ ਹਨੇਰੀ ਨਾ ਦੇਖੀਏ, ਕੋਈ ਗਲਤੀ ਨਾ ਦੇਖੀਏ, ਪੰਜੇ ਦਾ ਬਟਨ ਦਬਾ ਕੇ ਘੁਬਾਇਆ ਸਾਹਿਬ ਨੂੰ ਆਪਣਾ ਐਮਪੀ ਬਣਾਈਏ ਤੇ ਦਿੱਲੀ ਭੇਜੀਏ। ਤੁਹਾਡੀ ਬਹੁਤ ਬਹੁਤ ਮਿਹਰਬਾਨੀ ਹੋਊਗੀ।
ਇਸ ਪਿੰਡ ਦੀ ਗੁਰੂ ਰੂਪ ਸਾਧ ਸੰਗਤ, ਸਾਡੇ ਨਾਲ ਸਵੇਰ ਤੋਂ ਹੀ ਇਸ ਚੋਣ ਮੁਹਿੰਮ 'ਚ ਚੱਲ ਰਹੇ ਬਹੁਤ ਹੀ ਸਤਿਕਾਰਯੋਗ ਬੀਬਾ ਕਰਨ ਕੌਰ ਬਰਾੜ ਜੀ, ਟੀਨਾ ਬਰਾੜ ਸਾਹਿਬ, ਸਾਡੇ ਕਾਕੂ ਬਰਾੜ ਜੀ, ਸਾਡੇ ਭਿੰਦਰ ਸ਼ਰਮਾ ਜੀ ਔਰ ਇਸ ਪਿੰਡ ਦੇ ਸਰਪੰਚ ਸਾਹਿਬ, ਸਮੂਹ ਪੰਚਾਇਤ।
ਭਾਈ ਭੀਨੇ ਹਰਿਆਣਾ, ਬੀਬੀ ਜੀ ਹਰਿਆਣਾ ਵੀ ਤਿੰਨਾਂ ਤਿੰਨਾਂ ਪਿੰਡਾਂ ਦਾ ਜ਼ੋਨ ਬਣਾ ਕੇ ਜੀ ਅਸੀਂ ਇੱਕ ਥਾਂ ਤੇ ਵਰਕਰ ਸਾਹਿਬਾਨ ਆਉਣ ਨੂੰ ਤਿਆਰ ਹੈ ਤੇ ਤੁਸੀਂ ਉੱਥੇ ਆਪਦੇ ਸੁਝਾਅ ਸਾਰਿਆਂ ਨੂੰ ਦਿਓ। ਔਰ ਕਾਂਗਰਸ ਪਾਰਟੀ ਨੂੰ ਦੇ ਸੰਬੰਧ ਦੇ ਵਿੱਚ ਆਪਾਂ ਇਕੱਠੇ ਹੋਏ ਹਾਂ, ਜੋ ਕਿ ਸਰਦਾਰ ਸ਼ੇਰ ਸਿੰਘ ਜੀ ਘੁਬਾਇਆ ਸਾਹਿਬ ਆਪਣੇ ਲੋਕ ਸਭਾ ਹਲਕਾ ਫਿਰੋਜ਼ਪੁਰ ਤੋਂ ਐਮਪੀ ਦਾ ਇਲੈਕਸ਼ਨ ਲੜਿਆ। ਅੱਗੇ ਵੀ ਉਹਨਾਂ ਨੇ ਐਮਪੀ ਬਣਿਆ ਤੇ ਆਪਾਂ ਨੂੰ ਕੰਮ ਦਿੱਤਾ। ਮੇਰੇ ਪਿੰਡ ਵੀ ਬਿਨਾਂ ਕਹਿਣ ਤੋਂ ਪਾਣੀ ਦਾ ਟੈਂਕ ਭੇਜਿਆ ਉਹਨਾਂ ਨੇ, ਜਿੰਨੀ ਜੋ ਕਰੇ ਸੀ ਬੜਾ ਉਹ ਕਹਿੰਦੇ ਸੀ, ਹੁਣ ਵੀ ਉਹਨਾਂ ਨੇ ਬੜਾ ਸਾਨੂੰ ਬਹੁਤ ਮਾਣ।
ਸਰਪੰਚ ਸਾਹਿਬ ਤੁਹਾਡਾ।